ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥ ਖੜੀਆ। ਦੋਸਤੋ, ਹਲਕਾ ਸਾਹਨੇਵਾਲ ਦੇ ਦੇ ਆਂਦੇ ਪਿੰਡ ਸਸਰਾਲੀ ਕਲੋਨੀ ਦੇ ਸਤਲੁੱਜ ਬੰਨ੍ਹ ਤੇ ਮੌਜੂਦ ਆ, ਜਿੱਥੇ ਲਗਾਤਾਰ ਤਿੰਨ ਦਿਨਾਂ ਤੋਂ ਅਸੀਂ ਤੁਹਾਨੂੰ ਲਗਾਤਾਰ ਹਰ ਇੱਕ ਐਂਗਲ ਤੋਂ ਤਸਵੀਰ ਦਿਖਾ ਰਹੇ ਹਾਂ, ਜਿਸ ਦੇ ਨਾਲ ਇੱਥੇ ਪਿੰਡਾਂ ਦੇ ਲੋਕਾਂ ਨੂੰ ਜਾਂ ਪਿੰਡਾਂ ਦੇ ਪਿੰਡ ਪਾਣੀ ਦੇ ਤਦਾਰ ਦੇ ਵਿੱਚ ਕਿਤੇ ਨਾ ਕਿਤੇ ਨਜ਼ਰ ਆ ਰਹੇ ਸੀ ਔਰ ਪ੍ਰਸ਼ਾਸਨ ਵੱਲੋਂ ਲਗਾਤਾਰ ਪ੍ਰਬੰਧ ਕੀਤੇ ਜਾ ਰਹੇ ਆ ਔਰ ਵੱਡੇ ਵੱਡੇ ਪ੍ਰਬੰਧ ਕੀਤੇ ਜਾ ਰਹੇ ਆ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਪਾਣੀ ਦੀ ਸਪੀਡ ਇਸ ਵਕਤ ਤੁਸੀਂ ਮੌਕੇ ਦੀ ਦੇਖ ਸਕਦੇ ਹੋ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵਾ। ਪਾਣੀ ਦੀ ਸਪੀਡ ਦੇ ਅੱਗੇ ਕਿਤੇ ਨਾ ਕਿਤੇ ਸਰਕਾਰ ਦੇ ਕੰਮ ਕਰਨ ਦੀ ਸਪੀਡ ਜ਼ਰੂਰ ਘੱਟ ਨਜ਼ਰ ਆ ਰਹੀ ਆ। ਇਹ ਗੱਲਾਂ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਪਿਛਲੇ ਚਾਰ ਦਿਨਾਂ ਤੋਂ ਲਗਾਤਾਰ ਅਸੀਂ ਚੀਕ ਚੀਕ ਕੇ ਇੱਕੋ ਹੀ ਗੱਲ ਕਹਿ ਰਹੇ ਹਾਂ ਕਿ ਪਾਣੀ ਦੀ ਅਹ, ਜੋ ਸਪੀਡ ਆ, ਜੋ ਪਾਣੀ ਦਾ ਲੈਵਲ ਵੱਧਦਾ ਜਾ ਰਿਹਾ, ਪਾਣੀ ਦੇ ਨਾਲ ਕਿਤੇ ਨਾ ਕਿਤੇ ਜੋ ਖਾਰ ਪੈਂਦੀ ਬੰਨ੍ਹ ਦੇ ਨੇੜੇ ਨੂੰ ਲੱਗਦਾ ਜਾ ਰਿਹਾ ਵਾ, ਕਿਉਂਕਿ ਲਗਾਤਾਰ ਕਿਸਾਨ ਇੱਥੇ ਮੌਜੂਦ ਸੀ, ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਤਿੰਨ ਤੋਂ ਚਾਰ ਕਿੱਲੇ ਅ, ਲਗਾਤਾਰ ਇਸ ਪਾਣੀ ਦੇ ਵਿੱਚ ਅ, ਵਾਧੇ ਜਾਂ ਪਾਣੀ ਦੇ ਵਿੱਚ ਹੜ੍ਹ ਗਏ ਆ। ਔਰ ਤੁਸੀਂ ਮੌਕੇ ਦੀ ਇਸ ਵਕਤ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਦੇਖਣ ਨੂੰ ਜਿਹੜਾ ਮੰਜ਼ਰ ਆ ਬਹੁਤ ਭਿਆਨਕ ਮੰਜ਼ਰ ਲੱਗਦਾ ਵਾ। ਔਰ ਇਹ ਗੱਲ ਵੀ ਅਸੀਂ ਦੱਸ ਦਿੰਦੇ ਆ ਕਿਉਂਕਿ ਪ੍ਰਸ਼ਾਸਨ ਵੱਲੋਂ ਹਰ ਇੱਕ ਉਹ ਪੈਂਤਰਾ ਅਪਣਾਇਆ ਜਾ ਰਿਹਾ ਜਿਸ ਦੇ ਨਾਲ ਪਾਣੀ ਨੂੰ ਰੋਕਿਆ ਜਾਵੇ, ਪਰ ਅ, ਮਿੱਟੀ ਦੀਆਂ ਬੋਰੀਆਂ ਦੇ ਨਾਲ ਪਾਣੀ ਨਹੀਂ ਰੁਕ ਰਿਹਾ, ਕਿਉਂਕਿ ਪਾਣੀ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਜਿਹੜੀਆਂ ਮਿੱਟੀ ਦੇ ਥੈਲੇ ਲਗਾਏ ਜਾਂਦੇ ਆ ਜਾਂ ਦਰਖਤ ਵਗੈਰਾ ਲਾਏ ਜਾਂਦੇ ਆ, ਉਹ ਵਿੱਚ ਹੀ ਹੜ੍ਹਦੇ ਨਜ਼ਰ ਆ ਰਹੇ ਆ। ਔਰ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਸਕਦੇ ਆ। ਔਰ ਹ- ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਜੋ ਇੱਥੇ ਮੌਕੇ ਤੇ ਪਹੁੰਚਦੇ ਆ, ਹਰ ਇੱਕ ਉਹ ਸਥਿਤੀ ਵੀ ਦੇਖਦੇ ਆ, ਕਿਤੇ ਨਾ ਕਿਤੇ ਕਾਰਵਾਈ ਕਰਨ ਦੀ ਕੋਸ਼ਿਸ਼ ਵੀ ਕਰਦੇ ਆ। ਇੱਕ ਪੱਥਰਾਂ ਦੀ ਗੱਡੀ ਜਾਂ ਪੱਥਰਾਂ ਦੇ ਸਟੱਡ ਵਗੈਰਾ ਲਾਉਣ ਦੀ ਜ਼ਰੂਰਤ ਸੀ, ਪਰ ਪੱਥਰਾਂ ਦਾ ਸਟੱਡ ਹਜੇ ਤੱਕ ਨਹੀਂ ਆਇਆ, ਕਿਉਂਕਿ ਲੋਕਾਂ ਦਾ ਇਹ ਕਹਿਣਾ ਵਾ ਜੇਕਰ ਪੱਥਰਾਂ ਦਾ ਸਟੱਡ ਲਗਾ ਕੇ ਇਸ ਇਸ ਦੀ ਦੀਵਾਰ ਬਣਾ ਕੇ ਕਿਤੇ ਨਾ ਕਿਤੇ ਪਾਣੀ ਨੂੰ ਕੰਟਰੋਲ ਕੀਤਾ ਜਾ ਸਕਦਾ ਵਾ, ਪਰ ਪਾਣੀ ਨੂੰ ਕੰਟਰੋਲ ਤਾਂ ਕੀ ਕਰਨਾ, ਪਾਣੀ ਪਾਣੀ ਦੀ ਸਪੀਡ ਜ਼ਿਆਦਾ ਹੋਣ ਕਰਕੇ ਪਾਣੀ ਲਗਾਤਾਰ ਬੰਨ੍ਹ ਦੇ ਬੰਨ੍ਹ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ ਵਾ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਇੱਧਰੋਂ ਦਿਖਾਇਆ ਜਾਵੇ ਕਿ ਬੰਨ੍ਹ ਜਿਹੜਾ ਮੌਕੇ ਤੇ ਜਿਸ ਨੂੰ ਤੁਸੀਂ ਵੀ ਕਿਹਾ ਜਾਂਦਾ ਵਾ, ਉਹ ਬੰਨ੍ਹ ਇੱਥੋਂ ਜੇਕਰ ਦੂਰੀ ਲਾਈਏ ਉਸ ਦੀ ਡੇਢ ਸੌ ਤੋਂ ਦੋ ਸੌ ਦੇ ਕਰੀਬ, ਡੇਢ ਸੌ ਤੋਂ ਦੋ ਸੌ ਦੇ ਕਰੀਬ, ਡੇਢ ਦੋ ਸੌ ਦੇ ਮੀਟਰ ਦੇ ਕਰੀਬ ਹੈ। ਪਰ ਪਰ ਲੋਕਾਂ ਦਾ ਇਹ ਕਹਿਣਾ ਕਿ ਡੇਢ ਸੌ ਦੋ ਸੌ ਮੀਟਰ ਵੀ ਤੁਸੀਂ ਜ਼ਿਆਦਾ ਕਹਤਾ, ਸੌ ਮੀਟਰ ਦੀ ਦੂਰੀ ਰਹਿ ਗਈ ਆ। ਔਰ ਮੌਕੇ ਤੇ ਲੋਕ ਮੌਜੂਦ ਆ, ਲੋਕਾਂ ਦਾ ਇਸ ਵਿਸ਼ੇ ਬਾਰੇ ਕੀ ਕਹਿਣਾ ਔਰ ਪਾਣੀ ਨੂੰ ਦੇਖ ਕੇ ਕਿ ਪਾਣੀ ਦੀ ਸਥਿਤੀ ਨੂੰ ਕਿਤੇ ਨਾ ਕਿਤੇ ਕੰਟਰੋਲ ਕੀਤਾ ਜਾ ਸਕਦਾ, ਸੋ ਗੱਲਬਾਤ ਕਰ ਰਹੇ ਆ। ਬਾਈ ਜੀ, ਕੀ ਨਾਮ ਆ ਜੀ?
ਪਰਮਿੰਦਰ ਸਿੰਘ ਜੀ।
ਇਸੇ ਇਲਾਕੇ ਦੇ ਹੋ ਜੀ?
ਚੂਹੜਵਾਲ ਦੇ ਨੇ ਭਾਈ।
ਚੂਹੜਵਾਲ ਦੇ?
ਹਾਂਜੀ ਹਾਂਜੀ।
ਅਹ ਇੱਥੇ ਮੰਜ਼ਰ ਦੇਖਣੇ ਆਏ ਸੀ ਜਾਂ ਤੁਸੀਂ ਕੀ ਦੇਖਣਾ ਚਾਹੁੰਦੇ?
ਦੇਖਣ ਆਏ ਜੀ, ਇੱਥੇ ਬਹੁਤ ਯਾਨੀ ਕਿ ਨੁਕਸਾਨ ਬਹੁਤ ਹੋ ਗਏ, ਦੇਖੋ ਫਸਲਾਂ ਰੁੜ ਗਈਆਂ ਨੇ, ਵਿਚਾਰਿਆਂ ਦਾ ਬਹੁਤ ਨੁਕਸਾਨ ਹੈ, ਕੋਈ ਪ੍ਰਬੰਧ ਨਹੀਂ ਹੈਗਾ ਸਰਕਾਰ ਦਾ ਇੱਥੇ।
ਹੂੰ।
ਆਉਂਦੇ ਨੇ, ਫੋਟੋਆਂ ਕਰਾ ਕੇ ਤੁਰ ਜਾਂਦੇ ਨੇ ਸਰਕਾਰ।
ਨਹੀਂ, ਸਰਕਾਰ ਦਾ ਇਹ ਕਹਿਣਾ, ਕਹਿੰਦੇ ਅਹ, ਲੋਕਾਂ ਦਾ ਅਸੀਂ ਬਾਰ-ਬਾਰ ਇਹੀ ਗੱਲਾਂ ਦਿਖਾ ਰਹੇ ਸੀ, ਲੋਕ ਇਹ ਗੱਲ ਕਹਿੰਦੇ ਆ ਕਿ ਉੱਚ ਅਧਿਕਾਰੀ ਆਉਂਦੇ ਆ, ਕਿਤੇ ਨਾ ਕਿਤੇ ਫੋਟੋਆਂ ਕਰਾ ਕੇ ਚਲੇ ਜਾਂਦੇ ਆ।
ਬਸ ਆ ਫੋਟੋਆਂ ਕਰਾ ਕੇ।
ਅਸੀਂ ਤਿੰਨ ਤੋਂ ਚਾਰ ਦਿਨ ਉੱਥੇ ਕਵਰ ਕਰ ਰਹੇ ਆ, ਉਹਨਾਂ ਵੱਲੋਂ ਹਰ ਇੱਕ ਉਹ ਪੈਂਤਰਾ ਬਣਾਇਆ ਜਾ ਰਿਹਾ। ਉਧਰਲੇ ਪਾਸੇ ਉਧਰਲੇ ਪਾਸੇ ਮੈਂ ਇਹ ਨਹੀਂ ਕਹਿ ਰਿਹਾ ਕਿ ਇੱਧਰਲੇ ਪਾਸੇ, ਉਧਰਲੇ ਪਾਸੇ ਉਹ ਪੈਂਤਰਾ ਬਣਾਇਆ ਜਾ ਰਿਹਾ, ਸਿਰਫ ਮਿੱਟੀ ਦੇ ਥੱਲੇ ਭਰ ਕੇ ਲਗਾਇਆ ਜਾ ਰਿਹਾ।
ਮਿੱਟੀ ਨਾਲ ਨਹੀਂ, ਪੱਥਰਾਂ ਨਾਲ ਰੁਕਣਾ ਹੈ।
ਹੂੰ
ਜਾਲ ਬੰਨਿਆ ਜਾਵੇ, ਸਾਰਾ ਕੁਝ ਰੁਕ ਜਾਂਦਾ ਜੀ।
ਹੂੰ
ਠੀਕ ਹੈ, ਆਉਂਦੇ ਨੇ, ਫੋਟੋਆਂ ਕਰਾ ਕੇ ਤੁਰ ਜਾਂਦੇ ਨੇ, ਕੋਈ ਸਰਕਾਰ ਨੇ ਕੁਝ ਨਹੀਂ ਕਰਨਾ ਹੈਗਾ। ਇਹ ਵਿਚਾਰੇ ਜ਼ਿਮੀਦਾਰ ਖੜੇ ਨੇ, ਵੇਖੋ ਫਸਲਾਂ ਵੇਖੋ ਤੁਸੀਂ ਦੀਆਂ, ਸਾਰਾ ਕੁਝ ਨੁਕਸਾਨ ਹੋ ਗਿਆ।
ਹੂੰ
ਤੁਸੀਂ ਆਪ ਗੱਲ ਕਰੋ ਹੁਣ ਜ਼ਿਮੀਦਾਰਾਂ ਨਾਲ, ਪੁੱਛੋ ਕਿੰਨਾ ਨੁਕਸਾਨ ਹੋ ਗਿਆ।
ਹੂੰ
ਮੋਟਰ ਵੀ ਹੁਣ ਸਾਹਮਣੇ ਵੇਖੋ, ਆ ਸਾਹਮਣੇ ਮੋਟਰ ਤੇ ਗਈ ਹੁਣ ਪੰਜ ਸੌ।
ਹੂੰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਨਜ਼ਦੀਕੀ ਤੋਂ ਦਿਖਾਵੇ ਕਿ ਸਾਹਮਣੇ ਇੱਕ ਮੋਟਰ ਆ, ਜਿਸ ਦੇ ਉੱਤੇ ਇੱਕ ਕਮਰਾ ਵਾ, ਜਿਸ ਦੇ ਵਿੱਚ ਅਹ, ਸਮ- ਅਹ, ਹਰ ਇੱਕ ਉਹ ਕਿਸਾਨ ਦਾ ਸਮਾਨ ਪਿਆ ਹੁੰਦਾ, ਕਹੀ ਤੋਂ ਲੈ ਕੇ ਮੰਜਾ ਜਾਂ ਇੱਕ ਮੋਟਰ ਵੀ ਹੁੰਦੀ ਆ, ਉਹ ਵੀ ਕਿਤੇ ਨਾ ਕਿਤੇ ਅੱਜ ਇਸ ਪਾਣੀ ਦੇ ਤਦਾਰ ਪਾਣੀ ਦੇ ਹੜ੍ਹ ਦੇ ਵਿੱਚ ਹੜ੍ਹਦੀ ਹੋਈ ਨਜ਼ਰ ਆਵੇਗੀ। ਹੋ ਸਕਦਾ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਜਾਂ ਅੱਧੇ ਘੰਟੇ ਦੇ ਵਿੱਚ ਉਹ ਵੀ ਹੜ ਜਾਵੇਗੀ। ਪਰ ਸਵਾਲ ਇੱਥੇ ਇਹ ਆ ਕਿ ਪ੍ਰਸ਼ਾਸਨ ਨੂੰ ਲਗਾਤਾਰ ਤਿੰਨ ਜਾਂ ਚਾਰ ਦਿਨਾਂ ਤੋਂ ਬੇਨਤੀ ਕਰਨ ਦੇ ਬਾਅਦ ਬਾਅਦ ਵੀ ਇੱਥੇ ਸਿਚੁਏਸ਼ਨ ਕੰਟਰੋਲ ਕਿਉਂ ਨਹੀਂ ਹੋ ਰਹੀ? ਕਿੰਨੇ ਟਾਈਮ ਤੋਂ ਇੱਥੇ ਹੋ ਤੁਸੀਂ?
ਅਸੀਂ ਤਾਂ ਮੈਂ ਤਾਂ ਸਵੇਰ ਤੋਂ ਹੀ ਹਾਂ ਇੱਥੇ।
ਸਵੇਰੇ ਕਿੰਨੇ ਕੁ ਵਜੇ ਦੇ?
ਅਸੀਂ ਮੈਂ ਨੌ ਕੁ ਵਜੇ ਆ ਗਏ ਸੀ।
ਸਵੇਰੇ ਨੌ ਵਜੇ, ਤੇ ਹੁਣ ਟਾਈਮ ਦੋ ਤੋਂ ਢਾਈ ਦੇ ਵਿੱਚ ਦਾ ਹੋ ਗਿਆ ਵਾ। ਤਾਂ ਇਹ ਜ਼ਰੂਰ ਦੱਸ ਦਿਓ ਕਿ ਅਹ, ਪਾਣੀ ਦੀ ਜਿਹੜੀ ਸਥਿਤੀ ਆ, ਪਾਣੀ ਦਾ ਲੈਵਲ ਆ, ਕਿਤੇ ਨਾ ਕਿਤੇ ਘਟ ਰਿਹਾ ਜਾਂ ਵੱਧ ਰਿਹਾ ਵਾ?
ਵੱਧ ਗਿਆ, ਵੱਧ ਗਿਆ, ਤਿੰਨ ਫੁੱਟ ਪਾਣੀ ਵੱਧ ਗਿਆ ਅੱਗੇ ਨਾਲ, ਸਵੇਰ ਨਾਲ
ਅੱਛਾ, ਪਾਣੀ ਵੱਧ ਗਿਆ ਵਾ ਪਾਣੀ।
ਪੈ ਗਿਆ ਕਿਹਾ ਨੀ।
ਅੱਛਾ, ਇਹ ਸਵੇਰੇ ਸਿੱਟੇ ਸੀ ਤੁਸੀਂ?
ਆਹੋ, ਸਵੇਰੇ ਸਿੱਟੇ ਆ।
ਅੱਛਾ, ਇਹ ਜਿਹੜੀ ਬੰਨ ਸੀ ਉਹ ਤੋਂ ਉੱਤੋਂ ਅੱਗੇ ਹੀ ਸਿੱਟਾ ਜੀ?
ਉਹ ਤੋਂ ਪਰੇ ਸੀ ਆ ਸਾਰਾ ਕੁਛ।
ਹੂੰ
ਆ ਦੇ ਲਾ, ਖਾਰ ਪਾ ਪਾ ਕੇ ਉਹ ਉਹ ਦਰਖਤ ਉੱਤੇ ਲੈ ਗਿਆ, ਤਾਰਾਂ ਤਾਂ ਹੀ ਪਾਈਆਂ ਹੋਈਆਂ ਨੇ ਵੀ ਵੀ ਗਾਹਾਂ ਰੋੜ ਕੇ ਨਾ ਲੈ ਜਾਵੇ ਪਾਣੀ।
ਜੀ। ਤੇ ਜਿਹੜੇ ਮੌਕੇ ਤੇ ਪ੍ਰਸ਼ਾਸਨ ਦੇ ਪ੍ਰਬੰਧ ਆ, ਤੁਹਾਨੂੰ ਕਿਵੇਂ ਦੇ ਲੱਗਦੇ?
ਉਹ ਪ੍ਰਬੰਧ ਕੀ ਹੈ, ਜਿਹੜਾ ਕਿ ਆਉਂਦਾ ਉਹ ਫੋਟੋਆਂ ਕਰਾ ਕੇ ਲੈ ਜਾਂਦਾ।
ਹੂੰ
ਹਾਂ ਜੀ, ਅਸੀਂ ਪੂਰਾ ਬੰਦੋਬਸਤ ਕਰਦੇ ਹਾਂ। ਕੱਲ ਇਹ ਵੀਰ ਵੀ ਆਇਆ ਸੀ, ਅੱਜ ਅਮਰ ਸਿੰਘ ਆ ਗਿਆ ਤੇ ਨਾਲ ਉਹਦੇ ਨਾਲ ਬਾਜਵਾ ਸੀਗਾ, ਤੇ ਫੋਟੋਆਂ ਲੈ ਕੇ ਚਲੇ ਜਾਂਦੇ ਆ।
ਹੂੰ ਉਹਨਾਂ ਦੇ
ਹਾਂ ਜੀ, ਅਸੀਂ ਐਂ ਕਰਾਂਗੇ, ਫਲਾਨਾ ਕਰਾਂਗੇ।
ਹੂੰ
ਕੱਲ ਵੀ ਉਹ ਦੂਜਾ ਵੀ ਕਹਿੰਦਾ ਸੀਗਾ, ਕੀ ਕਹਿੰਦੇ ਮੁੰਡੀਆਂ, ਕਹਿੰਦਾ ਜੀ ਸਾਡਾ ਪ੍ਰਸ਼ਾਸਨ ਪੂਰੀ ਤਿਆਰੀ 'ਚ ਲੱਗਿਆ ਹੋਇਆ, ਚੌਵੀ ਘੰਟੇ ਰਹਿੰਦੇ ਆ।
ਹੂੰ
ਚੌਵੀ ਘੰਟੇ ਕੋਈ ਨਹੀਂ ਰਹਿੰਦਾ। ਇੱਕ ਵਿਚਾਰਾ ਉਹ ਗੜੀਆਂ ਦਾ ਖਾਲਸਾ, ਖਾਲਸਾ ਸਵੇਰ ਦਾ ਸਾਡੇ ਨਾਲ ਲੱਗਿਆ ਹੋਇਆ ਆ।
ਹੂੰ ਜੀ।
ਜੇਸੀਬੀ ਉਹਨੇ ਘੱਲੀ ਆ ਵੀ ਵੀ ਚਲੋ ਬੰਦੇ ਔਖੇ ਹੁੰਦੇ ਆ ਤੇ ਵੀ ਚੱਲ ਤੂੰ ਜੇਸੀ ਨਾਲ ਮਦਦ ਕਰ ਦੇ।
ਹੁਣ ਤੱਕ ਕਿੰਨੀ ਕੁ ਜ਼ਮੀਨ ਪਾਣੀ ਦੇ ਵਿੱਚ ਜਾ ਚੁੱਕੀ ਹੈ?
ਦਸ ਪੰਦਰਾਂ ਕਿੱਲੇ ਦਾ ਵੱਧ ਹੀ ਹੋ ਗਏ ਹੋਣਗੇ, ਲੈ ਗਿਆ ਇਹ ਭੰਨ ਕੇ।
ਹੂੰ
ਆ ਜਿਹੜਾ ਝੋਨਾ ਨਾ ਉਹ ਉੱਥੇ ਤੱਕ ਸੀਗਾ, ਉਹ ਪਰੇ ਤੱਕ, ਉੱਥੋਂ ਦੇ ਆ ਸਾਰੇ ਸਾਰੇ ਜਾ- ਅਹ ਸਾਰੇ ਆਲੇ ਦੁਆਲੇ ਪਿੰਡਾਂ ਦੇ ਲੱਗੇ ਹੋਏ, ਹੋਰ ਤਾਂ ਕੋਈ ਇੱਥੇ ਹੈ ਹੀ ਨਹੀਂ।
ਜੀ ਜੀ। ਉਧਰ ਪ੍ਰਸ਼ਾਸਨ ਬਹੁਤ ਜ਼ਿਆਦਾ ਵਾ, ਉਧਰ ਉੱਚ ਅਧਿਕਾਰੀ ਵੀ ਕਈ ਮੌਜੂਦ ਨੇ।
ਉਹ ਕਿੱਥੇ ਕੋਈ ਨੇ ਆ ਹੁਣ ਗੇੜਾ ਮਾਰ ਕੇ ਮੁੜ ਗਿਆ, ਬਾਜਵਾ ਵੀ ਮੁੜ ਗਿਆ, ਉਹ ਤੇਰਾ ਦੂਜਾ ਵੀ ਮੁੜ ਗਿਆ। ਕੀ ਕਹਿੰਦੇ ਇਹਨਾਂ ਨੂੰ ਮੁਆਵਜ਼ਾ ਦੇਤਾ ਜਾਂ ਕੋਈ ਇਹਨਾਂ ਨੂੰ ਰਾਸ਼ਨ ਦਾ ਦੇ ਗਿਆ ਵੀ ਹਾਂ ਬਈ ਆਹ ਚੱਕੋ ਰਾਸ਼ਨ।
ਹੂੰ ਤੁਹਾਨੂੰ ਤੁਹਾਡੀ ਤੁਹਾਡੀ ਉਮਰ ਕਿੰਨੀ ਹੋ ਗਈ ਹੈ ਵੈਸੇ?
ਮੇਰੀ ਬਹੱਤਰ ਸਾਲ ਦੀ ਉਮਰ ਹੈ।
ਬਹੱਤਰ ਸਾਲਾਂ ਦੇ ਵਿੱਚ ਕਿੰਨੇ ਕੁ ਤੁਸੀਂ ਇਸ ਤਰ੍ਹਾਂ ਹੜ੍ਹ?
ਇਹਦੇ ਵਿੱਚ ਅਸੀਂ ਚਾਰ ਪੰਜ ਹੜ੍ਹ ਵੇਖ ਲਏ।
ਹੂੰ
ਸਭ ਤੋਂ ਵੱਡਾ ਹੜ੍ਹ ਅਠਾਸੀ ਚ ਆਇਆ ਸੀ, ਪਰ ਉਹ ਲੱਗ ਗਿਆ ਸੀ ਇਹਦੇ ਨਾਲ ਬੰਨ੍ਹ ਦੇ ਤੇ ਚਾਰ ਚੁਫੇਰੇ ਪਾਣੀ ਖਿੰਡ ਗਿਆ ਜੀ।
ਹਾਂਜੀ।
ਉਹਨੇ ਇੰਨਾ ਨੁਕਸਾਨ ਨਹੀਂ ਕੀਤਾ ਜਿੰਨਾ ਐਤਕੀ ਨੁਕਸਾਨ ਹੋਇਆ ਕਿਸਾਨਾਂ ਦਾ।
ਹੂੰ ਜੀ। ਹੂੰ
ਆ ਆ ਹੁਣ ਦੇਖਾ ਝੋਨਾ ਵੀ ਚਲਾ ਗਿਆ, ਇੱਥੇ ਪੱਠੇ ਸੀ ਉਹ ਵੀ ਚਲੇ ਗਏ।
ਜੀ।
ਅੱਜ ਇਹ ਕਦੋਂ ਇਹ ਸਾਲ ਬਾਦਲ ਰਾਜ ਕਰ ਗਿਆ, ਪੰਦਰਾਂ ਅਠਾਰਾਂ ਸਾਲ ਕਾਂਗਰਸ ਕਰ ਗਈ, ਕਿਸੇ ਨੇ ਹਾਲੇ ਤੱਕ ਇਹ ਪ- ਦਰਿਆ ਦੇ ਪਾਣੀ ਦਾ ਕਿਸੇ ਨੇ ਬੰਦੋਬਸਤ ਹੀ ਨਹੀਂ ਕਰਿਆ, ਕਰੇ ਨਹੀਂ ਕਿਸੇ ਨੇ ਵੀ ਬੰਦੋਬਸਤ।
ਹੂੰ
ਇਹ ਠੋਕਰਾਂ ਬੰਨ੍ਹਣਾ ਉਹ ਆਹ ਪੱਥਰਾਂ ਦੀਆਂ, ਹਾਂ ਜਿਹਨੂੰ ਸਟੱਡ ਕਹਿੰਦੇ ਹੋ, ਉਹ ਬੰਨ੍ਹ ਤਾਂ ਕਿ ਜਿਹੜਾ ਪਾਣੀ ਹੈ ਵਿਚਾਲੇ ਵਿਚਾਲੇ ਜਾਵੇ ਤੇ ਆ ਦਰਿਆ ਦੇ ਬੰਨ੍ਹ ਨੂੰ ਨਾ ਮਾਰ ਕਰੇ।
ਹੂੰ ਚਲੋ, ਅੱਛਾ, ਪੱਥਰਾਂ ਦੀ ਸਟੱਡ ਕਹਿੰਦੇ ਆ ਤੁਸੀਂ ਜੀ। ਜੀ। ਹੂੰ
ਤੇ ਅਸੀਂ ਤਾਂ ਤਾਂ ਮਾ ਇੱਥੇ ਆ ਲੱਗੇ ਆ, ਪਬਲਿਕ ਤਾਂ ਲੱਗੀ ਆ।
ਸਤਲੁਜ ਬੰਨ੍ਹ ਦੀਆਂ ਤਸਵੀਰਾਂ ਤੁਹਾਡੇ ਨਾਲ ਪਰਸੋਂ ਰੋਜ਼ ਤੋਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਹਰੇਕ ਖਬਰ ਦੇ ਵਿੱਚ ਤੁਸੀਂ ਦੇਖਿਆ ਕਿ ਪਾਣੀ ਦਾ ਵਹਾਅ ਕਿਸ ਤਰ੍ਹਾਂ ਤੇਜ਼ੀ ਦੇ ਨਾਲ ਬੰਨ੍ਹ ਵੱਲ ਨੂੰ ਵਧਦਾ ਹੋਇਆ ਨਜ਼ਰ ਆਉਂਦਾ। ਉੱਥੇ ਹੀ ਜੇਕਰ ਦੇਖੀਏ ਤਾਂ ਪ੍ਰਸ਼ਾਸਨ, ਉੱਚ ਅਧਿਕਾਰੀ ਵੀ ਕਈ ਇੱਥੇ ਵੱਡੀ ਮਾਤਰਾ ਦੇ ਵਿੱਚ ਪਹੁੰਚ ਰਹੇ ਔਰ ਬੰਨ੍ਹ ਨੂੰ ਪੱਕਾ ਕਰਨ ਲਈ ਕਿਤੇ ਨਾ ਕਿਤੇ ਇਕਜੁੱਟ ਹੋ ਕੇ ਲੱਗੇ ਹੋਏ ਨੇ। ਔਰ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੀਆਂ ਮਾਤਾਵਾਂ ਭੈਣਾਂ ਵੀ ਲੱਗੀਆਂ ਹੋਈਆਂ ਵਾ। ਔਰ ਕਿਹੜੇ-ਕਿਹੜੇ ਪਿੰਡਾਂ ਤੋਂ ਜੋ ਮਨਰੇਗਾ ਦੇ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਵਾ, ਤੋਂ ਜਾਣਕਾਰੀ ਲੈਂਦੇ ਹਾਂ ਜੀ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਨਿਰਮਲ ਕੌਰ ਜੀ।
ਜੀ, ਤੁਸੀਂ ਇੰਚਾਰਜ ਹੋ ਜੀ?
ਹਾਂਜੀ ਸਰ, ਮੈਂ ਮਨਰੇਗਾ ਦੀ ਇੰਚਾਰਜ ਹਾਂ ਤੇ ਤਕਰੀਬਨ ਤਿੰਨ ਦਿਨਾਂ ਤੋਂ ਅਸੀਂ ਇੱਥੇ ਬੰਨ੍ਹ ਦੇ ਉੱਪਰ, ਕਿਉਂਕਿ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਤੇਜ਼ ਚੱਲ ਰਿਹਾ ਵਾ, ਅਸੀਂ ਆਪਣੀ ਡਿਊਟੀ, ਜਦ ਕਿ ਨੌ ਵਜੇ ਸਾਡੀ ਡਿਊਟੀ ਸਟਾਰਟ ਹੁੰਦੀ ਹੈ, ਅਸੀਂ ਸੱਤ ਵਜੇ ਤੋਂ ਡਿਊਟੀ ਦੇ ਰਹੇ ਹਾਂ ਜੀ ਇੱਥੇ।
ਜੀ।
ਔਰ ਅਸੀਂ ਸਾਰੇ ਪਿੰਡਾਂ ਦੀਆਂ ਰਾਵਤ, ਚੂੜਵਾਲ, ਮੰਗੜ ਪਿੰਡ, ਬੂਥਗੜ੍ਹ, ਸਸਰਾਲੀ ਕਲੋਨੀ, ਅਸੀਂ ਪੰਜ ਪਿੰਡਾਂ ਤੋਂ ਅਸੀਂ ਸਾਰੀ ਲੇਬਰ ਪਿੰਡਾਂ ਦੀ ਮੰਗਵਾਈ ਹੋਈ ਹੈ ਜੀ। ਬਾਕੀ ਸਾਡੇ ਇੱਥੇ ਨਾਲ ਲੱਗਦੇ ਪੋਲਟਰੀ ਫਾਰਮ ਤੇ ਇਹਨਾਂ ਦੇ ਵਿੱਚੋਂ ਵੀ ਅਸੀਂ ਇੱਧਰੋਂ ਵੀ ਬਹੁਤ ਬੰਦਿਆਂ ਦੀ ਲੇਬਰ ਲਈ ਹੋਈ ਆ ਤੇ ਕੰਮ ਅਸੀਂ ਬਹੁਤ ਵਧੀਆ ਕਰ ਰਹੇ ਹਾਂ। ਚਲੋ ਜੀ ਕਿ ਸਾਡੇ ਪਿੰਡ ਦਾ ਬਚਾਅ ਹੋ ਸਕੇ ਜੀ, ਜਿਹੜੇ ਹਿਸਾਬ ਨਾਲ ਪਾਣੀ ਦਾ ਬਹਾਅ ਚੱਲ ਰਿਹਾ।
ਪਰ ਤੁਸੀਂ ਦੱਸ ਰਹੇ ਆ ਕਿ ਤਿੰਨ ਦਿਨਾਂ ਤੋਂ ਲਗਾਤਾਰ ਲੱਗ ਰਿਹਾ, ਕਿਤੇ ਲੱਗਦਾ ਕਿ ਸਥਿਤੀ ਕੰਟਰੋਲ ਦੇ ਵਿੱਚ ਕੀਤੀ ਜਾ ਸਕਦੀ ਹੈ, ਪਰ ਸਥਿਤੀ ਕਿਤੇ ਨਾ ਕਿਤੇ ਆਊਟ ਆਫ ਕੰਟਰੋਲ ਲੱਗ ਰਹੀ ਹੈ।
ਹਾਂਜੀ ਸਰ, ਅਸੀਂ ਕੋਸ਼ਿਸ਼ ਤਾਂ ਦੇਖੋ ਜੀ ਸਾਡੀ ਬਹੁਤ ਜ਼ਿਆਦਾ, ਕੱਲ ਵੀ ਅਸੀਂ ਬਹੁਤ ਵਧੀਆ ਚਲੋ ਕੀਤਾ ਕੰਮ ਤੇ ਜਿੰਨੇ ਵੀ ਅਸੀਂ ਬੋਰ ਲਗਾ ਰਹੇ ਹਾਂ ਉਹ ਸਰ ਪਾਣੀ ਦੇ ਬਹਾਅ ਦੇ ਨਾਲ ਨਹੀਂ ਟਿਕ ਰਹੇ ਤੇ ਨਾਲ ਹੀ ਨਾਲ ਨੁਕਸਾਨ ਹੋਈ ਜਾਂਦਾ ਜੀ।
ਹੂੰ ਕੀ ਲੱਗਦਾ ਤੁਹਾਨੂੰ ਵੀ ਪਾਣੀ ਜਿਸ ਤਰ੍ਹਾਂ ਬੋਰੀਆਂ ਦੇ ਨਾਲ ਤਾਂ ਪਾਣੀ ਨਹੀਂ ਟਿਕਦਾ, ਤਾਂ ਇਸ ਤੋਂ ਇਲਾਵਾ ਪੱਥਰ ਜਾਂ ਕੋਈ ਸਟੱਡ ਵਗੈਰਾ ਦੀ ਲੋੜ ਹੈ?
ਹਾਂਜੀ ਸਰ, ਸਾਡੇ ਸਾਰੇ ਜਿਵੇਂ ਡੀਸੀ ਸਰ, ਸਾਰੇ ਮੈਡਮ, ਸਾਡੇ ਸਾਰੇ ਮਹਿਕਮੇ ਦੇ ਦਫ਼ਤਰ ਪ੍ਰਸ਼ਾਸਨ ਵੱਲੋਂ ਵੀਡੀਓ ਸਰ, ਮੁੰਡੀਆਂ ਵਾਲੇ ਸਰ, ਸਾਰੇ ਜੋਰਾਵਰ ਸਰ, ਸਾਰੇ ਆ ਰਹੇ ਜੀ ਇੱਥੇ। ਔਰ ਸਾਰਿਆਂ ਨੇ ਸਾਨੂੰ ਇਹੀ ਕਿਹਾ ਕਿ ਸਰ ਹੁਣ ਪੱਥਰ ਆ ਰਹੇ ਆ ਸਾਡੇ ਪਿੰਡ ਦੇ ਵਿੱਚ, ਪੰਜ ਚਾਰ ਗੱਡੀਆਂ ਪੱਥਰਾਂ ਦੀਆਂ ਆਣਗੀਆਂ, ਉਹਨਾਂ ਨੂੰ ਜਾਲ ਪਾ ਕੇ ਹੀ ਅੱਗੇ ਪਾਣੀ ਕਵਰ ਕੀਤਾ ਜਾਊਗਾ ਜੀ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਪਾਣੀ ਨਹੀਂ ਕਵਰ ਕੀਤਾ ਜਾ ਸਕਦਾ? ਕਿਤੇ ਨਾ ਕਿਤੇ ਤੁਹਾਡੇ ਵੱਲੋਂ ਤਾਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਪਾਣੀ ਨੂੰ ਕੰਟਰੋਲ ਤਾਂ ਨਹੀਂ ਪਾਇਆ ਜਾ ਸਕਦਾ।
ਹੁਣ ਸਰ ਦੇਖੋ ਜੀ, ਹੁਣ ਇਹ ਜਿਹੜੇ ਹਿਸਾਬ ਨਾਲ ਪਾਣੀ ਦੀ ਮਾਤਰਾ ਚੱਲ ਰਹੀ ਹੈ, ਇਹ ਤਾਂ ਹੁਣ ਵਾਹਿਗੁਰੂ ਦੇ ਹੱਥ ਹੈ ਜੀ, ਸਾਡੀ ਤਾਂ ਕੋਸ਼ਿਸ਼ ਹੈ ਜੀ।
ਹੂੰ ਜਿਵੇਂ ਦੇਖਿਆ ਕਿ ਲਗਾਤਾਰ ਤੁਹਾਨੂੰ ਬਾਰ-ਬਾਰ ਅਸੀਂ ਜਈ ਸਾਹਿਬ ਨਾਲ ਵੀ ਗੱਲਬਾਤ ਕੀਤੀ, ਅਸੀਂ ਉਹਨਾਂ ਨਾਲ ਵੀ ਇਹੀ ਗੱਲ ਕੀਤੀ ਸੀ ਕਿ ਜਿਸ ਤਰ੍ਹਾਂ ਪਾਣੀ ਦਾ ਵਹਾਅ ਲਗਾਤਾਰ ਵੱਧ ਰਿਹਾ ਵਾ, ਕਿਤੇ ਨਾ ਕਿਤੇ ਪਿੰਡਾਂ ਨੂੰ ਨੁਕਸਾਨ ਪਹੁੰਚਦਾ ਹੋਇਆ ਨਜ਼ਰ ਜ਼ਰੂਰ ਆ ਰਿਹਾ।
ਹਾਂਜੀ।
ਪਰ ਜਈ ਸਾਹਿਬ ਦਾ ਇਹ ਕਹਿਣਾ ਸੀ ਕਿ ਸਥਿਤੀ ਅੰਡਰ ਕੰਟਰੋਲ ਆ, ਪਰ ਹੁਣ ਜੇ ਦੇਖਿਆ ਜਾਵੇ ਤਾਂ ਲਗਾਤਾਰ ਜੋ ਸਥਿਤੀ ਵਿਗੜਦੀ ਨਜ਼ਰ ਆ ਰਹੀ ਆ, ਤਿੰਨ ਤਿੰਨ ਚਾਰ ਚਾਰ ਫੁੱਟ ਦੀ ਜਗ੍ਹਾ ਲਗਾਤਾਰ ਪਾਣੀ ਦੇ ਵਿੱਚ ਵਹਿੰਦੀ ਜਾ ਰਹੀ ਹੈ ਔਰ ਪਾਣੀ ਬੰਨ ਵੱਲ ਤੇਜ਼ੀ ਨਾਲ ਵੱਧਦਾ ਹੋਇਆ ਨਜ਼ਰ ਆ ਰਿਹਾ। ਪਰ ਇੱਥੇ ਜਿਹੜੀਆਂ ਮਨਰੇਗਾ ਦੇ ਵਿੱਚ ਮਾਤਾਵਾਂ ਭੈਣਾਂ ਵੀ ਕੰਮ ਕਰ ਰਹੀਆਂ, ਉਹ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਹੈ ਵੀ ਕਿਸੇ ਤਰ੍ਹਾਂ ਬੰਨ ਨੂੰ ਮਜ਼ਬੂਤ ਕਰਕੇ ਪਿੰਡਾਂ ਦੇ ਪਿੰਡ ਇਸ ਪਾਣੀ ਦੇ ਵਹਾਅ ਤੋਂ ਬਚਾਏ ਜਾ ਸਕਣ। ਹਾਂਜੀ ਸਰਪੰਚ ਸਾਹਿਬ, ਕਿਵੇਂ ਦਾ ਚੱਲ ਰਿਹਾ ਕੰਮ? ਪਰਸੋਂ ਤੋਂ ਚੱਲ ਰਿਹਾ ਸੀਗਾ ਔਰ ਅਸੀਂ ਵਾਰ-ਵਾਰ ਖਬਰਾਂ ਦੇ ਵਿੱਚ ਵੀ ਇਹੀ ਚੀਜ਼ ਦਿਖਾ ਰਹੇ ਸੀਗੇ ਕਿ ਕਿਤੇ ਨਾ ਕਿਤੇ ਜਿਹੜੀ ਸਥਿਤੀ ਆ ਅੰਡਰ ਆਫ ਕੰਟਰੋਲ ਆਉਣ ਦੀ ਨਜ਼ਰ ਆ ਰਹੀ ਆ, ਔਰ ਮੌਕੇ ਤੇ ਪ੍ਰਸ਼ਾਸਨ ਵੱਲੋਂ ਇਹੀ ਗੱਲ ਕਹੀ ਜਾਂਦੀ ਕਿ ਸਥਿਤੀ ਅੰਡਰ ਕੰਟਰੋਲ ਆ, ਪਰ ਜਿਹੜਾ ਹੁਣ ਮੌਕੇ ਤੇ ਤੁਸੀਂ ਦੇਖ ਰਹੇ ਆ, ਕੀ ਲੱਗਦਾ ਕਿ ਪਾਣੀ ਨੂੰ ਕਾਬੂ ਪਾਇਆ ਜਾ ਸਕਦਾ?
ਪਾਣੀ ਤੋਂ ਹੁਣ ਸਾਰਾ ਮਹਿਕਮੇ ਲੱਗੇ ਹੋਏ ਆ ਸਰ, ਐਸਡੀਐਮ ਸਾਹਿਬ ਬੈਠੇ ਆ ਇੱਥੇ, ਮੈਡਮ ਡੀਸੀ ਸਾਹਿਬ ਆ ਰਹੇ ਆ, ਪਟਵਾਰੀ ਸਾਹਿਬ ਆ ਰਹੇ, ਕਾਨੂੰਗੋ ਸਾਹਿਬ, ਬੀਡੀਓ ਸਾਹਿਬ, ਸਾਰੇ ਅਫਸਰ ਇੱਥੇ ਆ ਕੇ ਬੈਠੇ ਆ।
ਹੂੰ
ਪਰ ਹਲੇ ਤੱਕ ਤਾਂ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ, ਟਿਕਾਂ ਹੀ ਡਿੱਗ ਰਹੀਆਂ, ਪਾਣੀ ਕੰਟਰੋਲ 'ਚ ਆ ਹਲੇ। ਪਰ ਜੇ ਅਫਸਰ ਸਾਡਾ ਸਹਿਯੋਗ ਦੇਣਗੇ ਪੂਰਾ, ਸਾਰਾ ਕੁਝ ਠੀਕ ਹੋ ਜਾਊਗਾ।
ਜੀ, ਕੀ ਮੌਕੇ ਤੇ ਮੌਕੇ ਤੇ ਹੁਣ ਕਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕਿਹੜੇ ਦਰਖਤ ਕੱਟੇ ਜਾ ਰਹੇ ਆ ਜਾਂ ਕਿਸੇ ਕਿਸੇ ਦੇ ਨਾਲ ਪਾਣੀ ਨੂੰ ਰੋਕ ਲਾਈ ਜਾ ਰਹੀ ਹੈ?
ਹੁਣ ਸਾਰੀਆਂ ਟੀਮਾਂ ਲੱਗੀਆਂ ਹੋਈਆਂ। ਹੁਣ ਹੁਣ ਇਸ ਵੇਲੇ ਸਾਡੇ ਸੇਖੋਵਾਲ ਦੀ ਲੇਬਰ ਆਈ ਹੋਈ ਆ, ਜੰਗਲਾਤ ਮਹਿਕਮਾ ਆਇਆ ਇਧਰੋਂ, ਸਾਰੀਆਂ ਅਸੀਂ ਨਰੇਗਾ ਵਾਲੇ ਸਾਰੇ ਬੁਲਾਏ ਹੋਏ ਆ।
ਜੀ
ਇਸ ਵੇਲੇ ਅਸੀਂ ਦਰਖਤ ਵੱਢ ਵੱਢ ਕੇ ਨਾਲ ਲਾ ਰਹੇ ਆ ਪਾਪੂਲਰ, ਸਾਰਾ ਅੱਗੇ ਨਾਲੋਂ ਕੁਛ ਕਾਬੂ ਆ, ਸਾਡੇ ਗੇਟ 'ਚ ਕਾਬੂ ਆ। ਮ- ਅ, ਅਫਸਰ ਸਾਰੇ ਸਹਿਯੋਗ ਦੇ ਰਹੇ।
ਜੀ, ਲੱਗਦਾ ਕਿ ਪਾਣੀ ਜਿਸ ਤਰ੍ਹਾਂ ਮਿੱਟੀ ਦੇ ਥੈਲੇ ਭਰ ਭਰ ਲਗਾਏ ਜਾ ਰਹੇ ਆ, ਪਾਣੀ ਉਸ ਦੇ ਨਾਲ ਕੰਟਰੋਲ ਹੋ ਸਕਦਾ ਜਾਂ ਇਸ ਤੋਂ ਇਲਾਵਾ ਕੁਝ ਹੋਰ ਚੀਜ਼ ਚਾਹੀਦੀ ਹੈ?
ਇਸ ਤੋਂ ਇਲਾਵਾ ਪ- ਜਿਹੜਾ ਕੰਟਰੋਲ ਹੋਣਾ ਜੀ, ਬ- ਅ, ਪ- ਬੋਰੇ ਦਾ ਕੁਝ ਕਰਦੇ ਹੀ ਨਹੀਂ, ਉਹ ਤਾਂ ਕੱਲੇ ਹੜ ਗਏ, ਸਾਡੇ ਸਾਹਮਣੇ ਹੜ ਗਏ।
ਜੀ।
ਤੇ ਇਸ ਵੇਲੇ ਪੱਥਰਾਂ ਦੀ ਲੋੜ ਆ, ਪੱਥਰ ਆਣ ਸੌ ਦੋ ਸੌ ਗੱਡੀ, ਫੇਰ ਇਹਨੂੰ ਜਿਹੜਾ ਹੋ ਸਕਦਾ ਠੀਕ, ਨਹੀਂ ਤਾਂ ਹੋ ਨਹੀਂ ਸਕਦਾ।
ਹੂੰ ਜੀ,
ਪੱਥਰਾਂ ਦੀ ਲੋੜ ਆ ਬਹੁਤ ਜ਼ਰੂਰੀ।
ਹੂੰ ਇੱਕ ਪਰਸੋਂ ਅਸੀਂ ਖਬਰ ਕਰਦੇ ਸੀ ਕਿ ਪਰਲੇ ਪਾਸੇ ਉਹ ਕਿਤੇ ਨਾ ਕਿਤੇ ਨਿੱਜੀ ਤੌਰ ਤੇ ਪਤਾ ਨਹੀਂ ਤੁਹਾਡੇ ਨਾਲ ਕੋਈ ਗੱਲ ਹੋਊਗੀ ਜਾਂ ਉਹ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਰਪੰਚ ਸਾਹਿਬ ਨੇ ਸਾਡੀ ਆ ਕੇ ਸਾਰ ਨਹੀਂ ਲਈ, ਕੀ ਤੁਸੀਂ ਉੱਥੇ ਪਹੁੰਚੇ ਨਹੀਂ ਜਾ ਕੇ ਜਾਂ ਕੀ ਇਹ ਗੱਲਬਾਤ ਜ਼ਰੂਰ ਦੱਸ ਦਿਓ।
ਉਹ ਜਿਹੜੀ ਉਹਨਾਂ ਦੀ ਆਦਤ ਹੈ ਜਦੋਂ ਚੁਗਲੀ ਕਰਨੀ ਜਾਂ ਕੁਛ ਕਰਨਾ ਕਰ ਗਏ। ਅਸੀਂ ਤਾਂ ਉਦੋਂ ਤੋਂ ਚਾਰ ਵਜੇ ਆ ਕੇ ਇੱਥੇ ਬਹਿ ਜਾਂਦੇ ਆ, ਰਾਤ ਨੂੰ ਦਸ ਗਿਆਰਾਂ ਵਜੇ ਜਾਂਦੇ ਆ। ਸਾਰੇ ਮਹਿਕਮੇ ਵਾਲੇ ਜਿੰਨੇ ਵੀ ਉਹਨਾਂ ਦੀ ਪੂਰੀ ਸੇਵਾ ਕਰੀ, ਜੇ ਕਹਿੰਦੇ ਰੋਟੀ ਖਾਣੀ ਰੋਟੀ ਖਿਲਾਈ ਦੀ ਹੈ, ਹਰ ਇੱਕ ਸੇਵਾ ਹੋ ਰਹੀ ਹੈ ਇੱਥੇ, ਅਸੀਂ ਸਹਿਯੋਗ ਦੇ ਰਹੇ ਹਾਂ ਪੂਰਾ।
ਉਹਨਾਂ ਦੇ ਵੀ ਕਿਤੇ ਨਾ ਕਿਤੇ ਜ਼ਮੀਨ ਦੋ ਤਿੰਨ ਕਿੱਲੇ ਦੱਸ ਰਹੇ ਆ ਵੀ ਪਾਣੀ ਦੇ ਵਿੱਚ ਵਹਾਅ ਦੇ ਵਿੱਚ ਆ ਗਿਆ, ਕਿਤੇ ਨਾ ਕਿਤੇ ਉਹਨਾਂ ਦੀ ਵੀ ਸਥਿਤੀ ਕਿਤੇ ਨਾ ਕਿਤੇ ਵਿਗੜਦੀ ਆ ਰਹੀ ਆ।
ਇਹ ਇਹ ਪਤਾ ਕੀ ਹੈ, ਨਾ ਤਾਂ ਇਹ ਮਹਿਕਮੇ ਨਾਲ ਢਾਈ ਆ, ਨਾ ਸਰਪੰਚ ਨਾਲ ਢਾਈ ਆ, ਪਰਮਾਤਮਾ ਦੇ ਵੱਸ ਆ।
ਹੂੰ
ਪਰਮਾਤਮਾ ਜੋ ਕਰਨਾ ਉਹ ਹੋਣਾ ਆ, ਹੋਰ ਕੁਛ ਨਹੀਂ ਕਰ ਸਕਦੇ ਆਪਾਂ ਇੱਥੇ।
ਜੀ,
ਆਪਾਂ ਪੂਰਾ ਸਹਿਯੋਗ ਦੇ ਰਹੇ ਹਾਂ ਸਾਰਿਆਂ ਨੂੰ।
ਲੋਕਾਂ ਨੇ ਕਿਤੇ ਕਿਤੇ ਗੱਲਬਾਤ ਕਰਦੇ ਸੀ, ਉਹਨਾਂ ਦਾ ਇਹ ਵੀ ਕਿਹਾ ਵਾ, ਕਹਿੰਦੇ ਜਿਹੜੀ ਕੁਦਰਤੀ ਮਾਰ ਪੈਂਦੀ ਉਹ ਤਾਂ ਅਲੱਗ ਤੌਰ ਤੇ ਆ, ਪਰ ਇਸੇ ਜਗ੍ਹਾ ਤੇ ਮਾਈਨਿੰਗ ਜਿਹੜੀ ਲਗਾਤਾਰ ਦਿਨ ਰਾਤ ਚੱਲਦੀ ਸੀ, ਅਨਲੀਗਲ ਤਰੀਕੇ ਨਾਲ ਚੱਲਦੀ ਸੀ। ਜੇਕਰ ਪਿੰਡ ਵਾਲੇ ਨੇ ਉਸੇ ਆ ਕੇ ਰੋਕਿਆ ਹੁੰਦਾ, ਅੱਜ ਨੂੰ ਸਾਨੂੰ ਇਹ ਅ, ਮੌਕਾ ਨਾ ਦੇਖਣਾ ਪੈਂਦਾ।
ਹੁਣ ਪਿੰਡ ਵਾਲਿਆਂ ਨੂੰ ਆ ਕੇ ਪੂਰਾ ਸਹਿਯੋਗ ਦੇਣਾ ਚਾਹੀਦਾ। ਉਹ ਮੈਨ ਕਹਿੰਦਾ ਜਿਹੜੀ ਹੋ ਗਈ ਹੋ ਗਈ, ਗਾਹਾਂ ਵਾਲੀ ਗੱਲ ਆਪਾਂ ਕਰੀਏ। ਇੱਥੇ ਕੋਈ ਨਹੀਂ, ਪਿੰਡ ਵਾਲੇ ਆ ਕੇ ਮਦਦ ਕਰਨ ਨੂੰ ਤਿਆਰ ਨਹੀਂ, ਬਸ ਚੁਗਲੀਆਂ ਕਰਨ ਨੂੰ ਤਿਆਰ ਆ। ਗੱਲ ਆ।
ਮਾਈਨਿੰਗ ਅਧਿਕਾਰੀ ਵੱਲੋਂ ਕੋਈ ਸਹਿਯੋਗ ਮਿਲ ਰਿਹਾ ਜੀ?
ਮਾਈਨਿੰਗ ਵਾਲੇ ਸਾਰੇ ਆਏ ਹੋਏ ਇੱਥੇ, ਐਕਸ਼ਨ ਸਾਹਿਬ ਆਏ ਹੋਏ ਆ, ਐਸਡੀਓ ਸਾਹਿਬ ਆਏ ਆ, ਸਾਰੇ ਜੇਈ ਸਾਹਿਬ ਸਾਰੇ ਇੱਥੇ ਹੀ ਆ।
ਹੂੰ। ਹੂੰ।
ਸਾਰੇ ਵੀਡੀਓ ਸਾਹਿਬ ਸਾਰੇ ਇੱਥੇ ਆ, ਜੇਈ ਸਾਹਿਬ ਸਾਰੇ ਇੱਥੇ ਆ, ਸਾਰੇ ਮਹਿਕਮੇ ਇੱਥੇ, ਪਟਵਾਰੀ ਸਾਹਿਬ, ਸਾਰਾ ਮਹਿਕਮੇ ਇੱਥੇ।
ਜੀ।